ਕਿ ਕਿਉਂਕਿ ਮੇਰਾ ਬ੍ਰਦਰ ਸੀ ਨਾ, ਤੇ ਮੈਨੂੰ ਬਹੁਤ ਉਮੀਦਾਂ ਸੀ।
ਹੂੰ।
ਵੱਡਾ ਹੋ ਗਿਆ, ਜਵਾਨ ਹੋ ਗਿਆ ਹਨਾ, ਤੇਈ ਸਾਲ ਦਾ ਸੀ ਸਿਰਫ ਹਲੇ, ਤੇ ਮੈਨੂੰ ਆਏਂ ਸੀ ਵੀ ਹੁਣ ਗਗਨ ਵੱਡਾ ਹੋ ਗਿਆ ਤੇ ਹੁਣ ਤਾਂ ਅਸੀਂ ਦੁਨੀਆ ਜਿੱਤ ਲਾਂਗੇ, ਜ਼ਿੰਮੇਵਾਰੀਆਂ ਦਾ ਥੋੜ੍ਹਾ ਜਿਹਾ ਘੱਟ ਜੂਗਾ ਹਨਾ।
ਹੂੰ। ਹੂੰ। ਹੂੰ।
ਜਦੋਂ ਮੇਰੇ ਬ੍ਰਦਰ ਦੀ ਡੈਥ ਹੋਈ, ਮੇਰੇ ਸੁਪਨੇ, ਚਾਅ, ਰੀਝਾਂ ਸਾਰੇ ਉਹਦੇ ਨਾਲ ਖਤਮ ਹੋ ਗਏ। ਅ, ਜਿੱਥੇ ਬੰਦਾ ਮੌਤ ਮੰਗਦਾ ਆ ਹਨਾ, ਕਿ ਬੰਦਾ ਇਹ ਕਹਿੰਦਾ ਵੀ ਇਹ ਤੋਂ ਬੈਟਰ ਆ ਵੀ ਮੈਂ ਮਰ ਜਾਂ, ਮੈਂ ਉਹ ਟਾਈਮ ਦੇਖਿਆ ਆ।
ਹੂੰ। ਹੂੰ।
ਓਕੇ, ਦੂਜੀਆਂ ਕੁੜੀਆਂ ਇੱਦਾਂ ਰਹਿੰਦੀਆਂ ਆ, ਮੈਂ ਇੱਦਾਂ ਰਹਿਣਾ, ਆਹ ਚੀਜ਼, ਆਹ ਕੱਪੜੇ ਉਹਨਾਂ ਦੇ ਪਾਏ, ਮੈਂ ਉਹ ਪਾਉਣੇ ਆ।
ਹੂੰ। ਹੂੰ।
ਸੋ ਉਸ ਟਾਈਮ ਮੈਨੂੰ ਇਹ ਫਿਕਰ ਹੁੰਦਾ ਸੀ ਵੀ ਅੱਜ ਸਾਡੇ ਘਰੇ ਆਹ ਚੀਜ਼ ਹੈ ਨਹੀਂ, ਮੈਂ ਉਹ ਲੈ ਕੇ ਜਾਣੀ ਆ ਘਰੇ ਹਨਾ।
ਹੂੰ। ਹੂੰ।
ਜਦੋਂ ਆਪਣਾ ਪਰਿਵਾਰ ਪਿੱਛੇ ਹੁੰਦਾ ਆ ਨਾ, ਤੇ ਉਦੋਂ ਆਪਾਂ ਨੂੰ ਆਪਣੇ ਆਪ ਨੂੰ ਮਾਰ ਕੇ ਤੇ ਜੀਣਾ ਪੈਂਦਾ ਆ ਹਨਾ।
ਹੂੰ। ਹੂੰ।
ਕਿਸੇ ਦੀ ਡੈਥ ਹੋ ਗਈ ਆ ਹਨਾ, ਅਸੀਂ ਉਹਨਾਂ ਨੂੰ ਨਹੀਂ ਵੀ ਜਾਣਦੇ, ਉਹਨੇ ਉਹਨਾਂ ਦੇ ਘਰੇ ਜਾਣਾ, ਮਤਲਬ ਇੱਕ ਰੋਣ ਦੇ ਲਈ।
ਹੂੰ। ਹੂੰ। ਕਿੰਨੇ ਕੁ ਔਖੇ ਸੀ ਜਦੋਂ ਤੁਹਾਡਾ ਭਰਾ ਦੁਨੀਆ 'ਚ ਨਹੀਂ ਹੁੰਦਾ, ਪਰ ਉਸ ਤੋਂ ਬਾਅਦ ਸਟੇਜਾਂ ਅੱਗੇ ਲੋਕਾਂ ਸਾਹਮਣੇ ਉਵੇਂ ਹੱਸ ਕੇ ਰਹਿਣਾ, ਲੋਕਾਂ ਸਾਹਮਣੇ ਉਹੀ ਨੱਚਣਾ ਕੁੱਦਣਾ, ਤਾਂ ਫਿਰ ਉਹ ਕਿੰਨਾ ਕੁ ਔਖਾ ਦੌਰ ਸੀ?
ਹੂੰ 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 ਜੀ। ਉਹ ਟਾਈਮ ਇੱਕ ਮੈਂ ਕਹਿੰਦੀ ਆ ਵੀ ਅ, ਜਿੱਥੇ ਬੰਦਾ ਮੌਤ ਮੰਗਦਾ ਆ ਹਨਾ, ਕਿ ਬੰਦਾ ਇਹ ਕਹਿੰਦਾ ਵੀ ਇਹ ਤੋਂ ਬੈਟਰ ਆ ਵੀ ਮੈਂ ਮਰ ਜਾਂ, ਮੈਂ ਉਹ ਟਾਈਮ ਦੇਖਿਆ ਆ।
ਹੂੰ। ਹੂੰ। ਹੂੰ।
ਮਤਲਬ ਉਹ ਉਹ ਦਿਨ ਮੇਰੇ ਲਈ ਉੱਦਾਂ ਦੇ ਸੀਗੇ ਹਨਾ।
ਹੂੰ।
ਤੇ ਫਿਰ ਜੇ ਮੈਂ ਮੈਂ ਖੁਦ ਇਹ ਸੋਚਿਆ ਸੀਗਾ ਕਿ ਕਿਉਂਕਿ ਮੇਰਾ ਬ੍ਰਦਰ ਸੀ ਨਾ, ਤੇ ਮੈਨੂੰ ਬਹੁਤ ਉਮੀਦਾਂ ਸੀ, ਜਿੱਦਾਂ ਆਪਾਂ ਨੂੰ ਇੱਕ ਆਪਾਂ ਸੁਪਨੇ ਦੇਖਦੇ ਹਾਂ ਹਨਾ, ਕਿ ਹੁਣ ਮੇਰਾ ਭਰਾ ਵੱਡਾ ਹੋ ਗਿਆ, ਜਵਾਨ ਹੋ ਗਿਆ ਹਨਾ, ਤੇਈ ਸਾਲ ਦਾ ਸੀ ਸਿਰਫ ਹਲੇ, ਤੇ ਮੈਨੂੰ ਆਏਂ ਸੀ ਵੀ ਹੁਣ ਗਗਨ ਵੱਡਾ ਹੋ ਗਿਆ ਤੇ ਹੁਣ ਤਾਂ ਅਸੀਂ ਦੁਨੀਆ ਜਿੱਤ ਲਾਂਗੇ ਹਨਾ, ਮੇਰੇ ਨਾਲ ਜਾਣਾ ਆਉਣਾ ਹਰ ਥਾਂ 'ਤੇ।
ਹੂੰ। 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 ਹੂੰ।
ਤੇ ਮੈਨੂੰ ਲੱਗਦਾ ਸੀ ਮੇਰਾ ਭਾਰ ਜਿਹੜਾ ਆ ਚਲੋ ਜ਼ਿੰਮੇਵਾਰੀਆਂ ਦਾ ਥੋੜ੍ਹਾ ਜਿਹਾ ਘੱਟ ਜੂਗਾ ਹਨਾ।
ਹੂੰ।
ਜਦੋਂ ਮੇਰੇ ਬ੍ਰਦਰ ਦੀ ਡੈਥ ਹੋਈ, ਮੇਰੇ ਸੁਪਨੇ, ਚਾਅ, ਰੀਝਾਂ ਸਾਰੇ ਉਹਦੇ ਨਾਲ ਖਤਮ ਹੋ ਗਏ। ਉਹ ਚੀਜ਼ ਮੇਰੇ ਲਈ ਇੱਕ ਇਹ ਸੀਗੀ ਵੀ ਮੈਂ ਵੀ ਸੁਸਾਈਡ ਕਰ ਲਾਂ ਹਨਾ। ਫਿਰ ਜਦੋਂ ਮੈਂ ਪਿੱਛੇ ਦੇਖਿਆ ਮੇਰੀ ਮਦਰ ਆ ਹਨਾ, ਕਿਉਂਕਿ ਇੱਕ ਇਨਸਾਨ ਨੇ ਆਪਣੇ ਲਈ ਆਪਦੀ ਜਵਾਨੀ ਵਾਰਤੀ ਹਨਾ।
ਹੂੰ। ਹੂੰ। ਹੂੰ।
ਮੇਰੇ ਪਾਪਾ ਦੀ ਡੈਥ ਹੋ ਗਈ ਸੀ ਸੱਤ ਦੇ ਵਿੱਚ।
ਹੂੰ।
ਸੋ ਉਦੋਂ ਤੋਂ ਲੈ ਕੇ ਹੁਣ ਤੱਕ ਸਾਡੀ ਮਾਂ ਨੇ ਬਹੁਤ ਸਟਰਗਲ ਕੀਤੀ ਹੈ ਨਾ।
ਹੂੰ।
ਅਤੇ ਹੁਣ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਆ ਕਿ ਜਿੰਨੇ ਜੋਗੇ ਹੈਗੇ ਆ, ਕਿਉਂਕਿ ਮੰਮੀਆਂ ਨੂੰ ਆਪਣੇ ਨੂੰ ਨਾ, ਮਾਵਾਂ ਨੂੰ ਹਮੇਸ਼ਾ ਇਹ ਹੁੰਦਾ। ਈਵਨ ਮੈਂ ਮੁੰਡਿਆਂ ਨਾਲੋਂ ਵੱਧ ਕੰਮ ਕੀਤਾ ਆ, ਮੈਨੂੰ ਨਹੀਂ ਲੱਗਦਾ ਕਿ ਮੈਂ ਕਦੀ ਜਿਹੜੀ ਮੇਰੀ ਖੇਡਣ ਦੀ ਉਮਰ ਸੀਗੀ ਹੈ ਨਾ, ਵੀ ਮੈਂ ਉੱਥੇ ਉਹ ਟਾਈਮ ਨੂੰ ਕਦੀ ਇੰਜੋਏ ਕਰਿਆ ਹੋਊਗਾ ਹੈ ਨਾ।
ਹੂੰ। ਹੂੰ। ਇੰਜੋਏ ਕਰਿਆ। ਹੂੰ।
ਵੀ ਜਾਂ ਆਪਾਂ ਬੰਦਾ ਸੋਚਦਾ ਆ ਕਿ ਓਕੇ, ਦੂਜੀਆਂ ਕੁੜੀਆਂ ਇੱਦਾਂ ਰਹਿੰਦੀਆਂ ਆ, ਮੈਂ ਇੱਦਾਂ ਰਹਿਣਾ, ਆਹ ਚੀਜ਼, ਆਹ ਕੱਪੜੇ ਉਹਨਾਂ ਦੇ ਪਾਏ, ਮੈਂ ਉਹ ਪਾਉਣੇ ਆ।
ਹੂੰ। ਹੂੰ।
ਸੋ ਉਸ ਟਾਈਮ ਮੈਨੂੰ ਇਹ ਫਿਕਰ ਹੁੰਦਾ ਸੀ ਵੀ ਅੱਜ ਸਾਡੇ ਘਰੇ ਆਹ ਚੀਜ਼ ਹੈ ਨਹੀਂ, ਮੈਂ ਉਹ ਲੈ ਕੇ ਜਾਣੀ ਆ ਘਰੇ ਹੈ ਨਾ।
ਹੂੰ। ਹੂੰ।
ਜੇ ਪੈਸੇ ਕੋਲੇ ਹੋਣੇ ਵੀ ਥੋੜ੍ਹੇ ਬਹੁਤੇ ਜੋੜ ਲੈਣੇ, ਸੇਵ ਕਰ ਲੈਣੇ ਵੀ ਨਹੀਂ ਮੈਂ ਆਹ ਚੀਜ਼ ਐਂ ਕਰਨੀ ਆ ਹੈ ਨਾ।
ਹੂੰ। ਹੂੰ।
ਤੇ ਉਹ ਟਾਈਮ ਜਿਹੜਾ ਮੇਰੇ ਬ੍ਰਦਰ ਵਾਲਾ ਟਾਈਮ ਸੀ ਨਾ, ਇੱਕ ਮੌਤ ਵਰਗਾ ਟਾਈਮ ਸੀ। ਤੇ ਮੈਂ ਹਮੇਸ਼ਾ ਇਹ ਕਹਿੰਦੀ ਹੁੰਦੀ ਵੀ ਜਿਹੜੇ ਹਾਲਾਤਾਂ 'ਚੋਂ ਲੋਕ ਮੌਤ ਮੰਗਦੇ ਆ ਨਾ, ਮੈਂ ਉਹਨਾਂ ਹਾਲਾਤਾਂ 'ਚੋਂ ਜੀਣਾ ਸਿੱਖਿਆ ਆ।
ਨਹੀਂ, ਪਰ ਉਦੋਂ ਕਿਤੇ ਨਾ ਕਿਤੇ ਤਾਂ ਸੋਸ਼ਲ ਮੀਡੀਆ ਜਾਂ ਇਹ ਚੀਜ਼ਾਂ ਤੁਹਾਨੂੰ ਤੰਗ ਵੀ ਕਰਦੀਆਂ, ਕਿਉਂਕਿ ਜ- ਮਤਲਬ ਉਹ 'ਤੇ ਬੰਦਾ ਟਰੋਲ ਹੁੰਦਾ ਜਾਂ ਕਰਦਾ, ਅਗਲਾ ਕਹਿੰਦਾ ਯਾਰ ਆਪਣੇ ਭਰਾ ਦਾ ਦਰਦ ਏਡੀ ਛੇਤੀ ਭੁੱਲ ਗਏ।
ਕਹਿੰਦੇ ਨੇ, ਬਹੁਤ ਕਹਿੰਦੇ ਨੇ, ਮੇਰੇ ਮੂੰਹ ਤੇ ਨਹੀਂ ਕਹਿੰਦੇ, ਪਰ ਮੈਂ ਹਮੇਸ਼ਾ ਇਹੀ ਗੱਲ ਕਹਿੰਦੀ ਹੁੰਦੀ ਵੀ ਜਿਹੜੇ ਬੰਦੇ ਨੂੰ ਪਤਾ ਨਾ, ਜਿਹੜਾ ਬੰਦਾ ਤੁਹਾਡੇ ਬਾਰੇ ਜਾਣਦਾ ਆ ਨਾ, ਉਹ ਹਮੇਸ਼ਾ ਤੁਹਾਡੇ ਬਾਰੇ ਤੁਹਾਡੇ ਉਹਨੂੰ ਉਹਨੂੰ ਆਪਾਂ ਨੂੰ ਕੁਛ ਦੱਸਣ ਦੀ ਲੋੜ ਨਹੀਂ ਪੈਂਦੀ ਹੈ ਨਾ, ਕਿ ਉਹਨੂੰ ਆਪਾਂ ਨੂੰ ਐਕਸਪਲੇਨ ਕਰਨ ਦੀ ਲੋੜ ਨਹੀਂ ਪੈਂਦੀ ਕਿ ਆਪਾਂ ਉਹਨੂੰ ਸਮਝਾਈਏ ਕਿ ਆਹ ਗੱਲ ਇੱਦਾਂ ਹੋ ਗਈ, ਆਹ ਗੱਲ ਆਈ ਨਹੀਂ, ਮੈਂ ਇਹ ਗੱਲ ਆਈ ਨਹੀਂ ਸੀ ਮੈਂ ਤਾਂ ਗਿਆ ਸੀ, ਇਹ ਗੱਲ ਆਈ ਨਹੀਂ ਸੀ ਮੈਂ ਤਾਂ ਗਿਆ ਸੀਗਾ। ਉਹ ਚੀਜ਼ਾਂ ਇਹ ਹੁੰਦੀਆਂ ਹੋ ਰਹੀਆਂ ਤੇ ਹੁੰਦੀਆਂ ਹੀ ਰਹਿਣੀਆਂ ਹਮੇਸ਼ਾ। ਆਪਾਂ ਲੋਕਾਂ ਨੂੰ ਸੈਟੀਸਫਾਈ ਨਹੀਂ ਕਰ ਸਕਦੇ ਕਿਸੇ।
ਅੱਛਾ, ਫਿਰ ਹੁਣ ਤੁਹਾਡੇ ਬ੍ਰਦਰ ਦਾ, ਚਲੋ ਗੱਲ ਸਾਨੂੰ ਭਾਵੁਕ ਗੱਲ ਹੈ ਵੀ ਹੁਣ ਉਹਨਾਂ ਦਾ ਪਿਛਲੇ ਦਿਨਾਂ ਦੇ ਵਿੱਚ ਬਰਸੀ ਸੀ, ਜ- ਲੰਘ ਕੇ ਗਏ ਹਨਾ।
ਹਾਂਜੀ।
ਤਾਂ ਫਿਰ ਇੱਕ ਭੈਣ ਲਈ ਭਰਾ, ਜਿਵੇਂ ਉਹ ਗਾਣੇ ਵੀ ਨੇ ਵੀ ਇੱਕ ਵੀਰ ਦੇਈਂ ਵੇ ਰੱਬਾ ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ, ਜਾਂ ਭੈਣ ਭਰਾ ਦਾ ਜਿਹੜਾ ਰਿਸ਼ਤਾ, ਤਾਂ ਫਿਰ ਉਹਨਾਂ ਚੀਜ਼ਾਂ ਚੋਂ ਆਪਣੇ ਆਪ ਨੂੰ ਜੱਸੀ ਕਿਵੇਂ ਉਭਾਰਦੀ ਹੈ, ਕਿਵੇਂ ਦੁਬਾਰਾ ਜਿੰਦਾ ਦਿਲੀ ਦਿਖਾਉਂਦੀ ਹੈ?
ਹਾਂਜੀ। ਪਤਾ ਕੀ ਆ ਅਹ, ਵੀਰੇ, ਜਦੋਂ ਆਪਣਾ ਪਰਿਵਾਰ ਪਿੱਛੇ ਹੁੰਦਾ ਆ ਨਾ, ਤੇ ਉਦੋਂ ਆਪਾਂ ਨੂੰ ਆਪਣੇ ਆਪ ਨੂੰ ਮਾਰ ਕੇ ਤੇ ਜੀਣਾ ਪੈਂਦਾ ਆ, ਹਨਾ। ਮੈਂ ਤੁਰੀ ਫਿਰਦੀ, ਮੈਂ ਮੇਰੀ ਮੰਮੀ ਦੇ ਸਾਹਮਣੇ ਨਹੀਂ ਰੋਂਦੀ, ਪਰ ਮੈਂ ਜਿਵੇਂ ਕਿਤੇ ਮੈਂ ਬੈਠੀ ਆ ਹਨਾ, ਤੇ ਜਾਂ ਮੈਨੂੰ ਕਈ ਵਾਰੀ ਮੈਨੂੰ ਬਹੁਤ ਭੁਲੇਖੇ ਪੈਂਦੇ ਮੇਰੇ ਭਰਾ ਦੇ ਹਨਾ, ਮੈਨੂੰ ਐਂ ਲੱਗਦਾ ਹੁੰਦਾ ਵੀ ਗਗਨ ਲੰਘ ਗਿਆ ਹਨਾ, ਤੇ ਮੈਂ ਫਿਰ ਕੰਟਰੋਲ ਕਰਦੀ ਆ। ਤੇ ਸੇਮ ਮੇਰੀ ਮੰਮੀ ਆ ਨਾ, ਕਿਸੇ ਦੀ ਡੈਥ ਹੋ ਗਈ ਆ ਹਨਾ, ਅਸੀਂ ਉਹਨਾਂ ਨੂੰ ਨਹੀਂ ਵੀ ਜਾਣਦੇ, ਉਹਨੇ ਉਹਨਾਂ ਦੇ ਘਰੇ ਜਾਣਾ, ਮਤਲਬ ਇੱਕ ਰੋਣ ਦੇ ਲਈ ਮੈਂ ਹਨਾ, ਮੈਂ ਮੈਂ ਬਹੁਤ ਘੱਟ ਜਾਂਦੀ ਕਿਉਂਕਿ ਅ, ਹਮੇਸ਼ਾ ਮੰਮੀਆਂ ਹੀ ਜਾਂਦੀਆਂ ਹਨਾ, ਤੇ ਮੈਂ ਵੀ ਜਾਂਦੀ ਹਾਂ ਕਿਉਂਕਿ ਉੱਥੇ ਆਪ ਦਾ ਦਰਦ ਕੱਢਣ ਦੇ ਲਈ ਹਨਾ, ਕਿਉਂਕਿ ਆਪਾਂ ਰੋਜ਼-ਰੋਜ਼ ਕਿਹਦੇ ਕੋਲੇ ਰੋਵਾਂਗੇ ਹਨਾ, ਉੱਥੇ ਕੋਈ ਦੇਖਣ ਵਾਲਾ ਨਹੀਂ ਹੁੰਦਾ। ਉੱਥੇ ਅਸੀਂ ਆਪਦੇ ਦੁੱਖ ਨੂੰ, ਆਪਦੇ ਦਰਦ ਨੂੰ, ਅ, ਫਿਰ ਬੰਦਾ ਕਿਹਦੇ ਨਾਲ ਗੱਲਾਂ ਕਰੇ ਹਨਾ। ਆਪਣੇ ਸਰਕਲ 'ਚ ਵੀ ਲੋਕੀ ਆਪਾਂ ਨੂੰ ਸੁਣਨਾ ਘੱਟ ਜਾਂਦੇ ਆ, ਫਿਰ ਉਹ ਕਹਿੰਦੇ ਤੇਰਾ ਤਾਂ ਨਿੱਤ ਦਾ ਹੀ ਇਹੀ ਕੰਮ ਆ ਹਨਾ, ਵੀ ਤੂੰ ਤਾਂ ਰੋਜ਼ ਤੇਰੀਆਂ ਇਹੀ ਗੱਲਾਂ ਵਾ, ਤੇਰਾ ਇਹੀ ਸਾਰਾ ਕੁਛ ਆ ਹਨਾ। ਫਿਰ ਕਹੀਦਾ ਵਾ ਵੀ ਚੱਲ ਕੋਈ ਨਾ ਵਾਹਿਗੁਰੂ, ਵੀ ਇਹ ਚੀਜ਼ਾਂ ਹਨਾ ਵੀ ਇਨਸਾਨ ਦੇ ਹੱਥ 'ਚ ਨਹੀਂ ਗੀਆਂ, ਵੀ ਜੇ ਹੱਥ 'ਚ ਹੋਵੇ ਤਾਂ ਬੰਦਾ ਇਹ ਚੀਜ਼ਾਂ ਹੋਣ ਹੀ ਨਾ ਦੇਵੇ, ਮੋੜ ਹੀ ਲਿਆਵੇ ਹਨਾ।
ਹੂੰ ਹਾਂ, ਮੋੜ ਹੀ ਲਿਆਵੇ ਉਹਨੂੰ।
ਪਰ ਫਿਰ ਕਹੀਦਾ ਕੋਈ ਨਾ ਹਨਾ, ਫਿਰ ਮੰਮੀ ਨੂੰ ਹੌਸਲਾ ਦੇਈਦਾ ਕਿ ਮੰਮੀ ਨਹੀਂ, ਫਲਾਨੇ ਨਾਲ ਇੱਦਾਂ ਹੋਇਆ, ਉਹ ਵੀ ਤਾਂ ਜਿਉਂਦੇ ਹੀ ਆ।
ਹੂੰ
ਮੇਰਾ ਭਤੀਜਾ ਛੋਟਾ ਜਿਹਾ, ਵੱਡੇ ਬ੍ਰਦਰ ਦਾ ਬੇਟਾ, ਫਿਰ ਮੇਰੀ ਮੰਮੀ ਉਹਨੂੰ ਗਗਨ ਕਹਿ ਕੇ ਬੁਲਾਉਂਦੀ ਆ।
ਹੂੰ ਹੂੰ
ਉਹਨੂੰ ਸੁੱਤੇ ਪਏ ਨੂੰ ਉਠਾਊਗੀ ਤਾਂ ਗਗਨ ਦਾ ਨਾਂ ਲੈ ਕੇ ਹਨਾ, ਵੀ ਗੱਗੂ ਚਾਹ ਪੀ ਲਾ ਹਨਾ, ਤੇ ਫਿਰ ਉਹ ਵੀ ਅੱਗੋਂ ਆਵਾਜ਼ ਦਿੰਦਾ ਆ, ਮੰਮੀ ਉੱਠਦਾ ਆ ਹਨਾ, ਵੀ ਉਹ ਕਹੂਗਾ ਮੈਂ ਗਗਨ ਚਾਚੂ ਵਾਂਗੂ ਬਣੂੰਗਾ। ਸੋ ਇਹ ਚੀਜ਼ਾਂ ਮੇਰੇ ਲਈ ਹੁਣ ਉਹਦੇ ਚੋਂ ਦੇਖੀਦਾ ਆ ਵੀ ਸ਼ਾਇਦ ਵੀ ਇਹ ਗਗਨ ਵਾਂਗੂ ਹੋਊਗਾ, ਇਹ ਵੱਡਾ ਹੋਊਗਾ, ਇਹ ਸਪੋਰਟ ਕਰੂਗਾ। ਫਿਰ ਮੰਮੀ ਦੇ ਛੋਟਾ ਆ, ਮੰਮੀ ਦੇ ਨਾਲ ਹੀ ਸੌਂਦਾ ਆ, ਫਿਰ ਐਂ ਲੱਗਦਾ ਹੁੰਦਾ ਵੀ ਕੋਈ ਨਾ, ਵਾਹਿਗੁਰੂ ਨੂੰ ਸ਼ਾਇਦ ਇਹੀ ਮਨਜ਼ੂਰ ਸੀ।